ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਮੋਖਾਸ ਗਾਰਡਨ ਕੈਸਲ, ਸਰਦਾਰ ਭਜਨ ਸਿੰਘ ਜੀ ਮੋਖਾ, ਉਹਨਾਂ ਦੇ ਸਪੁੱਤਰ ਕਰਮਜੀਤ ਸਿੰਘ ਮੋਖਾ ਜੀ ਦੇ ਘਰ ਵਿੱਚ। ਤੇ ਦੋਸਤੋ, ਤੁਹਾਨੂੰ ਦਿਖਾਵਾਂਗੇ ਸ਼੍ਰੀ ਗੰਗਾਨਗਰ ਦੇ ਕੁੰਜ ਵਿਹਾਰ ਦੇ ਵਿੱਚ ਬਣਿਆ ਹੋਇਆ ਬਹੁਤ ਖੂਬਸੂਰਤ ਘਰ। ਦੋਸਤੋ, ਜ਼ਿੰਦਗੀ ਦੇ ਵਿੱਚ ਹਰ ਇੱਕ ਬੰਦੇ ਦਾ ਸੁਪਨਾ ਹੁੰਦਾ ਹੈ ਕਿ ਉਸ ਦਾ ਇੱਕ ਖੂਬਸੂਰਤ ਜਿਹਾ ਘਰ ਹੋਵੇ। ਤੇ ਦੋਸਤੋ, ਇਹ ਜਿਹੜਾ ਤੁਹਾਨੂੰ ਘਰ ਦਿਖਾ ਰਹੇ ਹਾਂ, ਇਸ ਪਰਿਵਾਰ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਇਸ ਪਰਿਵਾਰ ਦਾ ਜਿਹੜਾ ਪਿਛੋਕੜ ਆ, ਉਹ ਦੁਆਬੇ ਤੋਂ ਆ। ਤੇ ਦੁਆਬੇ ਤੋਂ ਇਹ ਪਰਿਵਾਰ ਜਦੋਂ ਲੋਕਾਂ ਨੇ ਇੱਧਰਲੇ ਆ ਕੇ ਏਰੀਏ ਨੂੰ ਆਬਾਦ ਕਰਨਾ ਸ਼ੁਰੂ ਕੀਤਾ ਤਾਂ ਇਹ 66 RB ਦੇ ਵਿੱਚ ਆ ਕੇ ਪਰਿਵਾਰ ਵਸਿਆ। ਹੁਣ ਵੀ ਗੱਲ ਕਰੀਏ ਤਾਂ ਇੱਕ ਪਰਿਵਾਰ 66 RB ਰਹਿੰਦਾ। ਤਾਂ ਸਰਦਾਰ ਕਰਮਜੀਤ ਸਿੰਘ ਜੀ ਮੋਖਾ, ਉਹਨਾਂ ਨੇ ਆਪਣਾ ਜਿਹੜਾ ਘਰ ਆ, ਇਹ ਸ਼੍ਰੀ ਗੰਗਾਨਗਰ ਦੇ ਕੁੰਜ ਵਿਹਾਰ ਦੇ ਵਿੱਚ ਬਣਾਇਆ। ਬਹੁਤ ਖੂਬਸੂਰਤ ਘਰ ਆ ਦੋਸਤੋ। ਘਰ ਦੇ ਵਿੱਚ ਸਭ ਤੋਂ ਵੱਡੀ ਚੀਜ਼ ਹਰਿਆਲੀ ਆ, ਜਿਹੜੇ ਪੌਦੇ ਆ ਉਹ ਘਰ ਨੂੰ ਹੋਰ ਵੀ ਚਾਰ ਚੰਦ ਲਾਉਂਦੇ ਆ। ਤੇ ਆਓ ਘਰ ਦੇ ਅੰਦਰ ਚੱਲਦੇ ਆ। ਦੋਸਤੋ, ਇਹ ਘਰ ਦੇ ਅੰਦਰ ਦਾ ਜਿਹੜਾ ਏਰੀਆ ਤੁਹਾਨੂੰ ਦਿਖਾ ਰਹੇ ਆ, ਤਕਰੀਬਨ ਪੰਜ ਬੈੱਡਰੂਮ ਨੇ ਪੂਰੇ ਘਰ ਦੀ ਗੱਲ ਕਰੀਏ, ਵਿੱਚ ਡਰਾਇੰਗ ਰੂਮ, ਕਿਚਨ ਆ। ਇਹ ਦੋਸਤੋ, ਤੁਹਾਨੂੰ ਜਿਹੜਾ ਲੋਬੀ ਦਾ ਏਰੀਆ ਉਹ ਦਿਖਾ ਰਹੇ ਆ। ਇਹ ਸਾਹਮਣੇ ਪੌੜੀ ਚੜ੍ਹੀ ਹੋਈ ਆ। ਤੇ ਦੋਸਤੋ, ਅੰਦਰੋਂ ਤੁਹਾਨੂੰ ਬੈੱਡਰੂਮ ਵੀ ਦਿਖਾਵਾਂਗੇ। ਛੋਟੀਆਂ-ਛੋਟੀਆਂ ਚੀਜ਼ਾਂ ਦੇ ਨਾਲ ਆ ਜਿਹੜਾ ਘਰ ਦੀ ਸਜਾਵਟ ਆ, ਉਹ ਬਹੁਤ ਸੋਹਣੇ ਤਰੀਕੇ ਦੇ ਨਾਲ ਕੀਤੀ ਗਈ ਆ। ਇਹ ਸਾਹਮਣੇ ਦੋਸਤੋ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਡਰਾਇੰਗ ਰੂਮ ਆ। ਡਰਾਇੰਗ ਰੂਮ ਵੀ ਬਹੁਤ ਖੂਬਸੂਰਤ ਬਣਿਆ ਹੋਇਆ। ਡਰਾਇੰਗ ਰੂਮ ਦੀ ਗੱਲ ਕਰੀਏ ਤਾਂ ਤਕਰੀਬਨ ਇਹ 20 ਬਾਏ 20 ਦਾ ਡਰਾਇੰਗ ਰੂਮ ਆ। ਇਹ ਦੋਸਤੋ, ਤੁਸੀਂ ਅੰਦਰੋਂ ਡਰਾਇੰਗ ਰੂਮ ਦੇਖ ਰਹੇ ਹੋ। ਡਰਾਇੰਗ ਰੂਮ ਵਗੈਰਾ ਦੇ ਵਿੱਚ ਜਾਂ ਜਿੰਨੀ ਵੀ ਜਿਹੜਾ ਫਰਨੀਚਰ ਆ, ਇਹ ਸਾਰਾ ਸਰਦਾਰ ਸ਼ਹਿਰ ਤੋਂ ਲਿਆਂਦਾ ਗਿਆ। ਇਹ ਫਾਇਰ ਪਲੇਸ ਵੀ ਬਣਿਆ ਹੋਇਆ। ਉਸ ਤੋਂ ਬਾਅਦ ਦੋਸਤੋ, ਇਹ ਤੁਹਾਨੂੰ ਅੰਦਰੋਂ ਬੈੱਡਰੂਮ ਦਿਖਾ ਰਹੇ ਆ। ਜਿੰਨੇ ਬੈੱਡਰੂਮ ਨੇ ਤਕਰੀਬਨ ਆ ਜਿਹੜੇ ਉਹ 15 ਬਾਏ 15 ਦੇ ਬਣੇ ਹੋਏ ਆ। ਇਹ ਵੀ ਦੋਸਤੋ ਬੈੱਡਰੂਮ ਆ। ਇੰਟੀਰੀਅਰ ਦਾ ਕੰਮ ਦੋਸਤੋ ਦੇਖਣ ਵਾਲਾ ਹੈ, ਬਹੁਤ ਖੂਬਸੂਰਤ ਆ। ਤੇ ਹਰੇਕ ਕਮਰੇ ਦੇ ਵਿੱਚ ਵੱਖੋ ਵੱਖ ਤਰ੍ਹਾਂ ਦੀਆਂ ਜਿਹੜੀਆਂ ਸੀਨਰੀਆਂ ਵਗੈਰਾ ਉਹ ਲਗਾਈਆਂ ਗਈਆਂ ਨੇ ਦੋਸਤੋ। ਉਸ ਤੋਂ ਬਾਅਦ ਇਹ ਕਿਚਨ ਆ, ਇਹ ਵੀ ਗਰਾਊਂਡ ਫਲੋਰ ਤੇ ਆ। ਇਹ ਤੁਸੀਂ ਇਸ ਵੀਡੀਓ ਦੇ ਵਿੱਚ ਕਿਚਨ ਦੇਖ ਰਹੇ ਹੋ। ਇਹ ਉੱਪਰ ਪੌੜੀ ਚੜ੍ਹ ਰਹੀ ਆ ਤੇ ਉੱਪਰਲੇ ਫਲੋਰ ਤੇ ਵੀ ਆਪਾਂ ਦੇਖਾਂਗੇ ਕਿ ਉੱਪਰਲੀ ਫਲੋਰ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਉਹ ਬਣੀਆਂ ਹੋਈਆਂ ਨੇ। ਤੇ ਦੋਸਤੋ, ਆਓ ਚੱਲਦੇ ਹਾਂ ਉੱਪਰ, ਦੇਖਦੇ ਹਾਂ ਕਿ ਉੱਪਰਲੀ ਫਲੋਰ ਤੇ ਆ ਜਿਹੜੇ ਕਿੰਨੇ ਬੈੱਡਰੂਮ ਆ। ਉੱਪਰਲੀ ਫਲੋਰ ਤੇ ਇਹ ਵੀ ਮਾਸਟਰ ਬੈੱਡਰੂਮ ਆ, ਬਹੁਤ ਵਧੀਆ। ਇਹਦੇ ਵਿੱਚ ਦੋਸਤੋ ਜਿਹੜਾ ਫਰਨੀਚਰ ਵਗੈਰਾ ਉਹ ਦੇਖਣ ਵਾਲਾ, ਜਿਸ ਤਰ੍ਹਾਂ ਕੁਰਸੀਆਂ ਵਗੈਰਾ ਨੇ, ਇਹ ਸਾਰੀਆਂ ਜਿਹੜੀਆਂ ਪੁਰਾਣੀ ਲੁੱਕ ਦੀਆਂ ਨੇ।
ਬਹੁਤ ਸੋਹਣੇ ਤਰੀਕੇ ਦੇ ਨਾਲ ਆ ਜਿਹੜੇ ਬੈੱਡਰੂਮ ਵਗੈਰਾ ਨੇ, ਉਹਨਾਂ ਨੂੰ ਡਿਜ਼ਾਈਨ ਕੀਤਾ ਗਿਆ ਹੈ। ਇਹ ਨਾਲ ਦੋਸਤੋ ਜਿਹੜਾ ਸਿਟਿੰਗ ਏਰੀਆ, ਉਸ ਦੀ ਸਪੇਸ ਵੀ ਕਾਫੀ ਵਧੀਆ ਦਿੱਤੀ ਗਈ ਆ ਤੇ ਬੈੱਡਰੂਮ ਵੀ ਜਿਹੜਾ ਉਹ ਵੀ ਕੰਪਲੀਟ ਆ। ਇਹ ਦੋਸਤੋ ਉੱਪਰ ਛੱਤ ਤੇ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਗਿਆ ਹੈ। ਪੌੜੀਆਂ ਦਾ ਡਿਜ਼ਾਈਨ ਆ, ਉਹ ਵੀ ਦੇਖਣ ਵਾਲਾ। ਤੇ ਇੱਥੋਂ ਜੇ ਬਾਹਰਲੇ ਪਾਸੇ ਦਾ ਵਿਊ ਦੇਖੀਏ ਤਾਂ ਬਹੁਤ ਸੋਹਣਾ ਜਿਹੜਾ ਬਾਹਰ ਦਾ ਵਿਊ ਆ। ਕੋਠੀ ਦਾ ਡਿਜ਼ਾਈਨ ਤਾਂ ਹੈ ਹੀ ਖੂਬਸੂਰਤ ਆ ਦੋਸਤੋ, ਤੇ ਜਿਹੜਾ ਕੋਠੀ ਦੇ ਵਿੱਚ ਗਾਰਡਨ ਵਗੈਰਾ ਬਣਿਆ, ਉਹ ਹੋਰ ਵੀ ਇਸ ਕੋਠੀ ਨੂੰ ਚਾਰ ਚੰਨ ਲਗਾਉਂਦਾ ਹੈ। ਦੋਸਤੋ, ਜਿਹੜੀ ਤੁਸੀਂ ਇਹ ਕੋਠੀ ਦੇਖ ਰਹੇ ਸੀ, ਇਹ ਕੋਠੀ ਬਾਈ ਕਰਮਜੀਤ ਸਿੰਘ ਜੀ, ਜਿਨ੍ਹਾਂ ਦਾ ਜੈਤਾਜ ਟਾਈਲਸ ਦੇ ਨਾਮ ਤੇ ਇੱਥੇ ਬਿਜ਼ਨਸ ਵੀ ਆ। ਪਦਮਪੁਰ ਰੋਡ ਦੇ ਉੱਪਰ ਜੈਤਾਜ ਟਾਈਲਸ ਦੇ ਨਾਮ ਤੇ ਇਹਨਾਂ ਦਾ ਸ਼ੋਰੂਮ ਆ। ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।